ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ police ਸਖਤ ਦਿਖਾਈ ਦੇ ਰਹੀ ਹੈ। ਅਗਰ ਕੋਈ ਵੀ ਵਿਅਕਤੀ ਜਿਹੜਾ ਆ ਇਹਨਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ police ਵੱਲੋਂ ਵੱਡਾ ਜਿਹੜਾ ਆ ਮੋਟਾ ਚਲਾਨ ਉਹਦੇ ਘਰਾਂ ਤੱਕ ਪਹੁੰਚਾਇਆ ਜਾਂਦਾ ਹੈ। ਜੀ ਹਾਂ, ਐਸੇ ਇੱਕ ਮਾਮਲਾ ਜਿਹੜਾ ਆ ਉਹ ਹੁਸ਼ਿਆਰਪੁਰ ਤੋਂ ਆਇਆ। ਤਾਂ ਇੱਕ ਵੀਡੀਓ ਜਿਹੜੀ ਆ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਚਾਰ ਨੌਜਵਾਨ ਇੱਕ ਐਕਟਿਵਾ ਦੇ ਉੱਤੇ ਜਾ ਰਹੇ ਸਨ, ਤਾਂ ਪਿੱਛੇ ਇੱਕ ਕਾਰ ਸਵਾਰ ਵਿਅਕਤੀ ਵੱਲੋਂ ਉਹਨਾਂ ਦੀ ਜਿਹੜੀ ਆ ਉਹ ਵੀਡੀਓ ਬਣਾਈ ਜਾਂਦੀ ਆ। ਤਾਂ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤਾਂ ਟ੍ਰੈਫਿਕ police ਤੱਕ ਉਹ ਜਿਹੜੀ ਵੀਡੀਓ ਪਹੁੰਚਦੀ ਆ, ਤਾਂ ਹੁਸ਼ਿਆਰਪੁਰ police ਵੱਲੋਂ ਤੁਰੰਤ ਐਕਸ਼ਨ ਲੈਂਦੇ ਹੋਏ ਪਹਿਲਾਂ ਤਾਂ ਉਸ ਨੰਬਰ ਨੂੰ ਟਰੇਸ ਕੀਤਾ ਜਾਂਦਾ ਕਿ ਕਿਹਦੇ ਨਾਂ ਤੇ ਜਿਹੜੀ ਆ ਉਹ ਸਕੂਟਰੀ ਆ, ਤਾਂ ਉਸ ਸਕੂਟਰੀ ਦੇ ਮਾਲਕ ਦੇ ਘਰ ਤੱਕ ਜਿਹੜਾ ਪਹੁੰਚਿਆ ਜਾਂਦਾ, ਤਾਂ police ਵੱਲੋਂ ਜਿਹੜਾ ਆ ਉਹਦਾ ਮੋਟਾ ਚਲਾਨ ਜਿਹੜਾ ਉਹ ਘਰ ਜਾ ਕੇ ਕੀਤਾ ਜਾਂਦਾ ਹੈ। ਤਾਂ police ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਅਗਰ ਕੋਈ ਵੀ ਵਿਅਕਤੀ ਇਹਨਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੋਇਆ ਦਿਖਾਈ ਦਿੱਤਾ ਤਾਂ ਚਲਾਨ ਦੇ ਤੌਰ ਤੇ ਜਿਹੜਾ ਗਿਫਟ ਆ ਉਹਨਾਂ ਦੇ ਘਰ ਤੱਕ ਪਹੁੰਚਾਇਆ ਜਾਵੇਗਾ।
ਦੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, IPS, SSP Hoshiarpur ਜੀ ਨੇ ਹੁਸ਼ਿਆਰਪੁਰ ਦੇ ਵਿੱਚ ਬਤੌਰ ਐਸਐਸਪੀ ਚਾਰਜ ਸੰਭਾਲਿਆ। ਉਹਨਾਂ ਨੇ ਸਾਨੂੰ ਸ਼ਹਿਰ ਦੀ ਟ੍ਰੈਫਿਕ ਜਿਹੜੀ ਹੈ ਨਿਰਵਿਘਨ ਤੇ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਜਿਹੜੀਆਂ ਹਦਾਇਤਾਂ ਸਾਨੂੰ ਕੀਤੀਆਂ, ਤੇ ਇਹਦੇ ਵਿੱਚ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਅਸੀਂ ਦੇਖਿਆ ਕਿ ਇੱਕ ਐਕਟਿਵਾ ਦੇ ਉੱਪਰ ਚਾਰ ਵਿਅਕਤੀ ਸਵਾਰ ਹੋ ਕੇ ਜਾ ਰਹੇ ਆ, ਜੋ ਕਿ ਟ੍ਰੈਫਿਕ ਰੂਲਾਂ ਦੀ ਬਹੁਤ ਵਾਇਲੇਸ਼ਨ ਹੈ। ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਉਹ ਵਿਅਕਤੀਆਂ ਦਾ ਅਸੀਂ ਬਜਰੀਆ ਜਿਹੜੇ ਸਾਡੇ ਸੋਰਸ ਹੈ, ਉਹਨਾਂ ਰਾਹੀਂ ਉਹਨਾਂ ਦਾ ਐਡਰੈਸ ਕਢਾ ਕੇ ਅੱਜ ਅਸੀਂ ਉਹਨਾਂ ਦੇ ਘਰ ਆਏ ਆ। ਤੇ ਐਕਟਿਵਾ ਜਿਹੜੀ ਮੌਕੇ ਤੇ ਅਸੀਂ ਫੜ ਲਈ ਹੈ ਤੇ ਉਹਨਾਂ ਦਾ ਜਿਹੜਾ ਮੋਟਾ ਚਲਾਨ ਹੈ ਉਹ ਅਸੀਂ ਕੀਤਾ ਹੈ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰੈਫਿਕ ਰੂਲਾਂ ਦੀ ਜਿਹੜੀ ਹੈਗੀ ਹੈ, ਟ੍ਰੈਫਿਕ ਰੂਲਾਂ ਦੇ ਵਿੱਚ ਕੋਈ ਔਕੜ ਪੈਦਾ ਨਾ ਕਰੇ ਅਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੇ। ਅਗਰ ਕੋਈ ਵਿਅਕਤੀ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੇਗਾ ਤੇ ਉਸ ਨੂੰ ਜਿਹੜੇ ਆ ਗਿਫਟ ਹੈ ਉਹ ਸਮੇਂ-ਸਮੇਂ ਸਿਰ ਦਿੱਤੇ ਜਾਣਗੇ। ਇਸ ਕਰਕੇ ਮੈਂ ਇਸ ਮਾਧਿਅਮ ਰਾਹੀਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਸਾਡੇ ਅੱਖ ਤੇ ਕੰਨ ਬਣ ਕੇ ਸਾਡਾ ਸਾਥ ਦਿਓ, ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਇਹਨਾਂ ਵਿਅਕਤੀਆਂ ਦਾ, ਜਿਹੜੇ ਚਾਰ ਵਿਅਕਤੀ ਇੱਕ ਐਕਟਿਵਾ ਤੇ ਬੈਠੇ ਸੀ, ਉਹਨਾਂ ਦਾ ਗਿਫਟ ਜਿਹੜਾ ਉਹ ਤਿਆਰ ਹੈ, ਉਹ ਅਸੀਂ ਦੇ ਰਹੇ ਹਾਂ ਤੇ ਪਲੀਜ਼ ਇਸ ਗਿਫਟ ਨੂੰ ਸੰਭਾਲ ਕੇ ਰੱਖਣਾ ਤੇ ਘਰੋਂ ਜਾਂਦੇ ਸਮੇਂ ਸਵੇਰੇ ਇਹਨੂੰ ਦੇਖ ਕੇ ਜਾਣਾ, ਤਾਂ ਜੋ ਤੁਸੀਂ ਅੱਗੇ ਤੋਂ ਟ੍ਰੈਫਿਕ ਰੂਲਾਂ ਦੀ ਪਾਲਣਾ ਜਿਹੜੀ ਹੈ ਕਰਦੇ ਰਹੋ। ਧੰਨਵਾਦ। ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ, IPS SSP Hoshiarpur ਜੀ ਨੇ ਹੁਸ਼ਿਆਰਪੁਰ ਦੇ ਵਿੱਚ ਬਤੌਰ ਐਸਐਸਪੀ ਚਾਰਜ ਸੰਭਾਲਿਆ। ਉਹਨਾਂ ਨੇ ਸਾਨੂੰ ਸ਼ਹਿਰ ਦੀ ਟ੍ਰੈਫਿਕ ਜਿਹੜੀ ਹੈ ਨਿਰਵਿਘਨ ਤੇ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਜਿਹੜੀਆਂ ਹਦਾਇਤਾਂ ਸਾਨੂੰ ਕੀਤੀਆਂ, ਤੇ ਇਹਦੇ ਵਿੱਚ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਅਸੀਂ ਦੇਖਿਆ ਕਿ ਇੱਕ ਐਕਟਿਵਾ ਦੇ ਉੱਪਰ ਚਾਰ ਵਿਅਕਤੀ ਸਵਾਰ ਹੋ ਕੇ ਜਾ ਰਹੇ ਆ, ਜੋ ਕਿ ਟ੍ਰੈਫਿਕ ਰੂਲਾਂ ਦੀ ਬਹੁਤ ਵਾਇਲੇਸ਼ਨ ਹੈ। ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਜਿਹੜੀ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਹੈ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਉਹ ਵਿਅਕਤੀਆਂ ਦਾ ਅਸੀਂ ਬਜਰੀਆ ਜਿਹੜੇ ਸਾਡੇ ਸੋਰਸ ਹੈ, ਉਹਨਾਂ ਰਾਹੀਂ ਉਹਨਾਂ ਦਾ ਐਡਰੈਸ ਕਢਾ ਕੇ ਅੱਜ ਅਸੀਂ ਉਹਨਾਂ ਦੇ ਘਰ ਆਏ ਆ ਤੇ ਐਕਟਿਵਾ ਜਿਹੜੀ ਮੌਕੇ ਤੇ ਅਸੀਂ ਫੜ ਲਈ ਹੈ ਤੇ ਉਹਨਾਂ ਦਾ ਜਿਹੜਾ ਮੋਟਾ ਚਲਾਨ ਹੈ ਉਹ ਅਸੀਂ ਕੀਤਾ ਹੈ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਵੀ ਵਿਅਕਤੀ ਟ੍ਰੈਫਿਕ ਰੂਲਾਂ ਦੀ ਜਿਹੜੀ ਹੈਗੀ ਹੈ, ਟ੍ਰੈਫਿਕ ਰੂਲਾਂ ਦੇ ਵਿੱਚ ਕੋਈ ਔਕੜ ਪੈਦਾ ਨਾ ਕਰੇ ਅਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਕਰੇ। ਅਗਰ ਕੋਈ ਵਿਅਕਤੀ ਟ੍ਰੈਫਿਕ ਰੂਲਾਂ ਦੀ ਪਾਲਣਾ ਨਹੀਂ ਕਰੇਗਾ ਤੇ ਉਸ ਨੂੰ ਜਿਹੜੇ ਆ ਗਿਫਟ ਹੈ ਉਹ ਸਮੇਂ-ਸਮੇਂ ਸਿਰ ਦਿੱਤੇ ਜਾਣਗੇ। ਇਸ ਕਰਕੇ ਮੈਂ ਇਸ ਮਾਧਿਅਮ ਰਾਹੀਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਸਾਡੇ ਅੱਖ ਤੇ ਕੰਨ ਬਣ ਕੇ ਸਾਡਾ ਸਾਥ ਦਿਓ, ਤਾਂ ਜੋ ਅਸੀਂ ਇਸ ਮਿਸ਼ਨ ਦੇ ਵਿੱਚ ਕਾਮਯਾਬ ਹੋ ਸਕੀਏ। ਇਹਨਾਂ ਵਿਅਕਤੀਆਂ ਦਾ, ਜਿਹੜੇ ਚਾਰ ਵਿਅਕਤੀ ਇੱਕ ਐਕਟਿਵਾ ਤੇ ਬੈਠੇ ਸੀ, ਉਹਨਾਂ ਦਾ ਗਿਫਟ ਜਿਹੜਾ ਉਹ ਤਿਆਰ ਹੈ, ਉਹ ਅਸੀਂ ਦੇ ਰਹੇ ਹਾਂ ਤੇ ਪਲੀਜ਼ ਇਸ ਗਿਫਟ ਨੂੰ ਸੰਭਾਲ ਕੇ ਰੱਖਣਾ ਤੇ ਘਰੋਂ ਜਾਂਦੇ ਸਮੇਂ ਸਵੇਰੇ ਇਹਨੂੰ ਦੇਖ ਕੇ ਜਾਣਾ, ਤਾਂ ਜੋ ਤੁਸੀਂ ਅੱਗੇ ਤੋਂ ਟ੍ਰੈਫਿਕ ਰੂਲਾਂ ਦੀ ਪਾਲਣਾ ਜਿਹੜੀ ਹੈ ਕਰਦੇ ਰਹੋ। ਧੰਨਵਾਦ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।